ਹੋਕਾ ਦਿੰਦੀ ਏ ਗੁਰਬਾਣੀ, ਸੁਣਦਾ ਏ ਟਾਵਾਂ ਟਾਵਾਂ। ਮੌਤ ਹਮੇਸ਼ਾ ਨਾਲ ਰਹੇ ਤੇਰੇ, ਜਿਵੇਂ ਰਹੇ ਪਰਛਾਵਾਂ। ਇਹ ਜਿੱਥੇ ਮਰਜੀ ਬਟਨ ਦਬਾ ਕੇ, ਜਿੱਥੇ ਮਰਜੀ ਬਟਨ ਦਬਾ ਕੇ ਕਰ ਦੇਵੇ ਵਿਸਫੋਟ ਤੇਰੀ ਜ਼ਿੰਦਗੀ ਦਾ। ਇਹ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਇਹ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਇਹ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਇਹ ਧਰਿਆ ਜਿਵੇਂ ਬਨੇਰੇ ਉੱਤੇ ਦੀਵਾ ਕਿਸੇ ਜਗਾ ਕੇ, ਧਰਿਆ ਜਿਵੇਂ ਬਨੇਰੇ ਉੱਤੇ ਦੀਵਾ ਕਿਸੇ ਜਗਾ ਕੇ, ਤੇਜ਼ ਹਵਾ ਦਾ ਬੁੱਲਾ ਰੱਖ ਦਊ ਪਲ ਦੇ ਵਿੱਚ ਬੁਝਾ ਕੇ, ਤੇਜ਼ ਹਵਾ ਦਾ ਬੁੱਲਾ ਰੱਖ ਦਊ ਪਲ ਦੇ ਵਿੱਚ ਬੁਝਾ ਕੇ। ਤੇਲ ਘਿਓ ਦੀ ਭਾਵੇਂ ਉਸ ਨੂੰ ਪੈਣ ਦੰਦਈ ਤੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਏ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਬੇਕਿਰਕ ਹੈ ਮੌਤ ਕਲੈਣੀ, ਇਹ ਕਿਰਕ ਕਰੇ ਨਾ ਭੋਰਾ। ਬੇਕਿਰਕ ਹੈ ਮੌਤ ਕਲੈਣੀ, ਕਿਰਕ ਕਰੇ ਨਾ ਭੋਰਾ। ਨਾ ਇਹ ਬੱਚਾ ਬੁੱਢਾ ਵੇਂਹਦੀ, ਨਾ ਕਾਲਾ ਨਾ ਗੋਰਾ। ਨਾ ਇਹ ਬੱਚਾ ਬੁੱਢਾ ਵੇਂਹਦੀ, ਨਾ ਕਾਲਾ ਨਾ ਗੋਰਾ। ਹੈ ਵਿੱਚ ਰੇਂਜ ਦੇ ਜਦੋਂ ਆ ਗਿਆ, ਭੰਨ ਦਊ ਵਾਂਗ ਖਰੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਇਹ ਚਾਰ ਕੁ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ। ਚਾਰ ਕੁ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ। ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ।
ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ। ਇਹ ਤੈਨੂੰ ਰੋਕਣ ਵਾਲੀ ਤਾਕਤ ਖੜੀ ਆ ਕੱਸ ਲੰਗੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਏ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਇਹ ਤਨ ਦੇ ਅੰਦਰ ਜਾਨ ਜੋ ਤੇਰੇ, ਇਹ ਤਾਂ ਚੀਜ਼ ਬੇਗਾਨੀ। ਤਨ ਦੇ ਅੰਦਰ ਜਾਨ ਜੋ ਤੇਰੇ, ਇਹ ਤਾਂ ਚੀਜ਼ ਬੇਗਾਨੀ। ਅਮਾਨਤ ਵਿੱਚ ਖਿਆਨਤ ਕਰਕੇ ਕਰਨਾ ਬੇਈਮਾਨੀ, ਅਮਾਨਤ ਵਿੱਚ ਖਿਆਨਤ ਕਰਕੇ ਕਰਨਾ ਬੇਈਮਾਨੀ। ਇਹ 420 ਧਾਰਾ ਲੱਗੂ ਲਿਖਣੀ ਜਦੋਂ ਰਿਪੋਰਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਏ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਇਹ ਪਰਮ ਪਿਤਾ ਦੇ ਰਹਿ ਜਾ ਮੇਵੇ ਮੱਥੇ ਲੱਗਣ ਜੋਗਾ, ਪਰਮ ਪਿਤਾ ਦੇ ਰਹਿ ਜਾ ਮੇਵੇ ਮੱਥੇ ਲੱਗਣ ਜੋਗਾ। ਹੰਸ ਤਾਂ ਚੁਗਦੇ ਹੀਰੇ ਮੋਤੀ, ਤੂੰ ਚੁਗ ਸੱਚ ਦਾ ਚੋਗਾ। ਹੰਸ ਤੇ ਚੁਗਦੇ ਹੀਰੇ ਮੋਤੀ, ਤੂੰ ਚੁਗ ਹੰਸ ਦਾ ਚੋਗਾ। ਇਹ ਸ਼ਮਲੇ ਵਾਲਿਆ ਹੁਣ ਤਾਂ ਕਹਿ ਦੇ ਸਤਿਗੁਰ ਤੇਰੀ ਓਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਏ ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।
ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਮੋਟ ਤੇਰੀ ਜ਼ਿੰਦਗੀ ਦਾ।